ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਸਾਰੇ ਜਣੇ ਠੀਕ ਹੋ ਜੀ, ਤੰਦਰੁਸਤ ਹੋ, ਆਪਣਾ ਖਿਆਲ ਰੱਖ ਰਹੇ ਹੋ ਤੇ ਮੈਂ ਵੀ ਬਿਲਕੁਲ ਠੀਕ ਹਾਂ ਜੀ। ਤੇ ਫਾਈਨਲੀ ਆਪਾਂ ਘਰੇ ਆ ਗਏ ਹਾਂ, ਪਿੰਡ ਵਾਪਸ ਆ ਗਏ ਹਾਂ। ਐਕਚੁਅਲੀ ਕਾਫੀ ਤਾਮਾ ਝਾਮਾ ਸੀਗਾ, ਵਾਪਸ ਕਿਵੇਂ ਆ ਗਏ ਤੇ ਅਸੀਂ ਗਏ ਕਿਵੇਂ ਸੀਗੇ, ਤੁਹਾਨੂੰ ਮਤਲਬ ਮੋਟਾ-ਮੋਟਾ ਮੈਂ ਦੱਸਿਆ ਹੋਣਾ ਕਿ ਮੈਂ ਛੁੱਟੀਆਂ 'ਚ ਗਈ ਸੀ। ਜੋ ਮੇਰੇ ਪੁਰਾਣੇ ਵਿਊਵਰਸ ਮੇਰੇ ਵਲੌਗਸ ਦੇਖਦੇ ਆ ਤੇ ਉਹਨਾਂ ਲਈ ਮੈਂ ਵਲੌਗ ਵੀ ਲੈ ਕੇ ਆ ਰਹੀ ਹਾਂ ਬਹੁਤ ਜਲਦੀ। ਹੁਣ ਆਹ ਮੰਥ ਆਪਾਂ ਵਲੌਗਸ, ਸਟੋਰੀਜ਼ ਤੇ ਸੂਟਾਂ ਦੀ ਜਿਹੜੀ ਹੈ ਸਾਰੀਆਂ ਨਾਲ-ਨਾਲ ਵੀਡੀਓਜ਼ ਰੱਖਾਂਗੇ। ਹਫਤੇ ਦੇ ਵਿੱਚ ਆਪਾਂ ਇੱਕ ਜਾਂ ਦੋ ਦਿਨ ਸਿਲੈਕਟ ਕਰਾਂਗੇ ਸੂਟਾਂ ਦੀ ਵੀਡੀਓ ਦੇ ਲਈ ਤੇ ਸੂਟਾਂ ਦੇ ਜਿਹੜੇ ਮੇਨ ਆਫਰ ਜਿਹੜੇ ਹੁਣ ਰੱਖੜੀ ਵਾਲੇ ਤੇ ਤੀਜ ਦੇ ਸ਼ੁਰੂ ਹੋ ਰਹੇ ਮੇਰੀਆਂ ਭੈਣਾਂ ਲਈ, ਆਪਾਂ ਬਸ ਇਸ ਕਲੈਕਸ਼ਨ ਨੂੰ ਫਿਰ ਤੋਂ ਕਲੀਅਰ ਕਰਦੇ ਹਾਂ, ਕਿਉਂਕਿ ਅਗਰ ਮੈਂ ਸਟਾਕ ਕਲੀਅਰ ਤੋਂ ਬਾਅਦ ਸਟਾਕ ਨਵਾਂ ਪਾਇਆ ਤਾਂ ਇਸ ਲਈ ਪਾਇਆ ਕਿਉਂਕਿ ਮੈਨੂੰ ਤੁਹਾਡਾ ਬਹੁਤ ਅੱਛਾ ਰਿਸਪੌਂਸ ਆਇਆ, ਬਹੁਤ ਸੋਹਣਾ ਪਿਆਰ ਤੁਸੀਂ ਦਿੱਤਾ, ਸਪੋਰਟ ਕੀਤੀ, ਮੇਰਾ ਸਾਰਾ ਸਟਾਕ ਕਲੀਅਰ ਹੋਇਆ ਤੇ ਮੈਨੂੰ ਸਭ ਤੋਂ ਜ਼ਿਆਦਾ ਜਿਹੜੀ ਵਧੀਆ ਗੱਲ ਲੱਗੀ ਕਿ ਮੈਨੂੰ ਐਪਰੀਸ਼ੀਏਟ ਬਹੁਤ ਕੀਤਾ ਗਿਆ ਮੇਰੇ ਫੈਬਰਿਕ ਤੇ ਕੁਆਲਿਟੀ ਨੂੰ ਲੈ ਕੇ। ਸੋ ਮੈਂ ਤਾਂ ਹੀ ਉਸੇ ਕੁਆਲਿਟੀ ਦੇ ਸੂਟਾਂ ਨੂੰ ਰਿਪੀਟ ਕੀਤਾ, ਅਦਰ ਕੋਈ ਜ਼ਿਆਦਾ ਮੈਂ ਹੋਰ ਤਰ੍ਹਾਂ ਦੀ ਡਿਫਰੈਂਟ ਕਲੈਕਸ਼ਨ ਨਹੀਂ ਲੈ ਕੇ ਆਈ ਹਾਂ ਤੁਹਾਡੇ ਲਈ। ਉਹੀ ਚੀਜ਼ਾਂ ਜਿਨ੍ਹਾਂ ਨੂੰ ਫੀਡਬੈਕ ਮਿਲਿਆ ਸੋਹਣਾ ਗੁੱਡ ਵਾਲਾ ਤੇ ਦੁਬਾਰਾ ਰਿਪੀਟ ਤੇ ਆਰਡਰ ਲੱਗੇ, ਉਹੀ ਚੀਜ਼ਾਂ ਮੈਂ ਤੁਹਾਡੇ ਸਾਰਿਆਂ ਦੇ ਨਾਲ ਦੁਬਾਰਾ ਦੁਬਾਰਾ ਲੈ ਕੇ ਆ ਰਹੀ ਹਾਂ। ਤੇ ਇੱਕ ਵਾਰ ਮੈਂ ਹੁਣ ਫਿਰ ਬਾਟਿਕ ਵਾਲੇ ਅੱਜ ਪੀਸ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ। ਬਾਟਿਕ ਦੇ ਵਿੱਚ ਥੋੜੇ ਜੇ ਜ਼ਿਆਦਾ ਉਸ ਤੋਂ ਵੀ ਪਿਛਲੇ ਜੋ ਦਿਖਾਏ ਸੀ ਤੁਹਾਨੂੰ ਮੈਂ, ਪਿਛਲੀ ਵਾਰ ਤੋਂ ਵੀ ਜ਼ਿਆਦਾ ਵਧੀਆ ਕੁਆਲਿਟੀ ਦੇ ਵਿੱਚ ਸੂਟ ਆਏ ਹੈ। ਇੱਕਦਮ ਪਿਓਰ ਕਾਟਨ ਹੈ, 200% pure ਕਾਟਨ ਹੈ। ਮਿਕਸ ਥ੍ਰੈਡ ਜਾਂ ਕੈਮਰਿਕ ਵਗੈਰਾ ਜੇ ਤੁਸੀਂ ਸੋਚੋ ਤਾਂ ਕੈਮਰਿਕ ਵੀ ਨਹੀਂ ਹੈ, ਬਿਲਕੁਲ ਪਿਓਰ ਕਾਟਨ ਹੈ। ਤੇ ਆਪਾਂ ਸਭ ਤੋਂ ਪਹਿਲਾਂ ਸੂਟਾਂ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ, ਸੂਟਾਂ ਵਾਲੀ ਵੀਡੀਓ ਨੂੰ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਮੈਂ ਇੱਕ ਸੂਟ ਦਿਖਾਉਣਾ ਚਾਹੂੰਗੀ ਜੋ ਕਿ ਮੈਂ ਖੁਦ ਸਟਿਚ ਕਰਵਾਇਆ ਹੈਗਾ। ਮੈਂ ਤੁਹਾਨੂੰ ਕਿਹਾ ਵੀ ਸੀਗਾ ਜੋ ਮੈਂ ਬਾਟਿਕ ਵਾਲੇ ਸੂਟ ਪਾਏ ਸੀ ਤੇ ਉਹਦੇ ਵਿੱਚ ਕਿਹਾ ਸੀਗਾ ਕਿ ਮੈਂ ਆਪਣੇ ਲਈ ਸੂਟ ਰੈਡੀ ਕਰ ਰਹੀ ਹਾਂ ਤੇ ਮੈਂ ਦਿਖਾਊਂਗੀ ਤੁਹਾਨੂੰ ਕਿ ਕਿਸ ਤਰ੍ਹਾਂ ਰੈਡੀ ਕੀਤਾ। ਐਕਚੁਅਲੀ ਮੈਂ ਪਾ ਕੇ ਇਸ ਦੀ ਪਿਕ ਹੈ ਜਿਹੜੀ ਪਾਇਆ, ਇਸ ਨੂੰ ਮੈਂ ਦੋ ਤਿੰਨ ਵਾਰ ਵਾਸ਼ ਕਰ ਲਿਆ, ਪਿਕ ਵਗੈਰਾ ਨਹੀਂ ਹੋ ਸਕੀ ਕਿਉਂਕਿ ਮੇਰਾ ਰੂਟੀਨ ਥੋੜ੍ਹਾ ਜਿਹਾ ਜ਼ਿਆਦਾ ਹੀ ਬਿਜ਼ੀ ਹੁੰਦਾ, ਫੋਟੋਆਂ ਫਾਟੋਆਂ ਕਰਨੀਆਂ ਧਿਆਨ 'ਚ ਹੀ ਨਹੀਂ ਆਉਂਦੀਆਂ। ਮੈਂ ਤੁਹਾਨੂੰ ਐਵੇਂ ਵੀ ਦਿਖਾ ਦਿੰਦੀ ਹਾਂ, ਜਿੱਦੇ ਪਾਇਆ ਹੋਇਆ ਉਸ ਦਿਨ ਮੈਂ ਕੋਈ ਵੀਡੀਓ ਜਾਂ ਫੋਟੋ ਜਾਂ ਮੈਂ ਇਸ ਨੂੰ ਵੇਅਰ ਕਰਕੇ ਹੀ ਇੱਕ ਸੂਟਾਂ ਦੀ ਵੀਡੀਓ ਬਣਾ ਦੂੰਗੀ ਜਾਂ ਵਲੌਗ ਦੇ ਵਿੱਚ ਪਾ ਦੂੰ, ਇਹਨਾਂ ਨੂੰ ਮਤਲਬ ਐਡ ਕਰ ਲੂੰਗੀ। ਆ ਦੇਖੋ ਜੀ, ਇਹ ਕੋਕਾ ਕੋਲਾ ਤੇ ਆਫ ਵਾਈਟ ਦਾ ਸੀਗਾ। ਇਸ ਤਰ੍ਹਾਂ ਕਰਕੇ ਮੈਂ ਇਸ ਨੂੰ ਆਪਣਾ ਨੈਕ ਡਿਜ਼ਾਈਨ ਦਿੱਤਾ ਹੈਗਾ। ਇਸ ਤਰ੍ਹਾਂ ਲੇਸਸ ਪਾਈਆਂ, ਨੇੜੇ ਤੋਂ ਦੇਖੋ, ਸਾਈਡ ਦੇ ਉੱਪਰ ਹਲਕੀ ਜਿਹੀ ਲੇਸ ਦਾ ਡਿਜ਼ਾਈਨ ਦਿੱਤਾ ਹੈ, ਜ਼ਿਆਦਾ ਤਾਮ ਝਾਮ ਨਹੀਂ ਕੀਤਾ ਇਸ ਸੂਟ ਨੂੰ। ਤੇ ਇਹ ਤਿੰਨ ਵਾਰ ਮੈਂ ਵਾਸ਼ ਕਰ ਲਿਆ। ਇੰਨਾ ਸੋਹਣਾ ਫੈਬਰਿਕ ਹੈ, ਇੰਨੀ ਪਿਆਰੀ ਕੁਆਲਿਟੀ ਹੈ ਨਾ, ਸੌਫਟ ਪਿਓਰ ਕਾਟਨ ਹੈ ਜਿਹੜੀ ਇਹ ਉਹ ਕਾਟਨ ਹੈ। ਤੇ ਇਸ ਨੂੰ ਜੇ ਕਈ ਕਹਿ ਦੇਣ ਇਨ, ਕਿਉਂਕਿ ਮੈਂ ਤਾਂ ਦੱਸ ਰਹੀ ਹਾਂ ਕਿਉਂਕਿ ਮੈਂ ਖੁਦ ਇੱਕ ਵਾਰ ਹੈਰਾਨ ਹੋਈ ਹਾਂ, ਮੈਂ ਬੱਸ ਦੇ ਵਿੱਚ ਦੇਖਿਆ ਕਿਸੇ ਦੇ ਮੈਚਿੰਗ ਦੁਪੱਟੇ ਵਾਲਾ ਸੂਟ ਪਾਇਆ ਸੀ ਪਰ ਉਹਦੇ ਉੱਪਰ ਬੁਰ ਆਇਆ ਹੋਇਆ ਸੀ। ਸੋ ਉਹ ਮਿਕਸ ਸੀਗਾ ਫੈਬਰਿਕ, ਪਿਓਰ ਕਾਟਨ ਨਹੀਂ ਸੀਗਾ। ਤੇ ਮੈਨੂੰ ਲੱਗਿਆ ਕਿ ਹਾਂ, ਜੇ ਕਸਟਮਰ ਮੇਰੇ ਤੋਂ ਵਾਰ-ਵਾਰ ਪੁੱਛਦੇ ਆ ਕਿ ਫੈਬਰਿਕ ਕਾਟਨ ਹੈ ਤਾਂ it means ਉਹ ਤਾਂ ਹੀ ਪੁੱਛਦੇ ਆ ਕਿ ਇਸ ਤਰ੍ਹਾਂ ਦੇ ਪੈਟਰਨ ਦੇ ਵਿੱਚ ਮਿਕਸ ਵੀ ਆਉਂਦੇ ਨੇ। ਇਹ ਦੇਖੋ ਜੀ, ਮੈਂ ਸਲੀਵਸ ਦਾ ਡਿਜ਼ਾਈਨ ਦਿੱਤਾ ਹੈ, ਇਹ ਉਹ ਪੱਟੀ ਆ ਗਈ ਜੋ ਮੈਂ ਤੁਹਾਨੂੰ ਦਿਖਾਈ ਸੀ। ਇਹ ਬਾਟਮ ਨਾਲ ਦਾ ਮੈਂ ਪਲਾਜ਼ੋ ਨਾਲ ਦਾ ਇੱਥੇ ਕੱਪੜਾ ਐਡ ਕਰਕੇ ਤੇ ਇੱਥੇ ਬਰੀਕ ਜਿਹੀ ਉਹੀ ਵਾਲੀ ਮੈਂ ਲੇਸ ਐਡ ਕੀਤੀ ਹੈ। ਅੱਛਾ, ਇਹ ਪ੍ਰੈਸ ਕਰਨ ਵਾਲਾ, ਇਸੇ ਲਈ ਇਹਦੀਆਂ ਲੈਸਾਂ ਵਗੈਰਾ ਇਦਾਂ ਹੋਈਆਂ ਪਈਆਂ ਕਿਉਂਕਿ ਮੈਂ ਵਾਸ਼ ਕੀਤਾ ਹੋਇਆ।
ਤੇ ਬਾਕੀ ਸਿੰਪਲ ਹੈ ਉਹੀ ਜੀ। ਇਹ ਇਸ ਦਾ ਨੀਚੋਂ ਬਿਲਕੁਲ ਮੈਂ ਸਿੰਪਲ ਸਿੰਪਲ ਰੱਖਿਆ। ਹੁਣ ਇਸ ਦੇ ਨਾਲ ਇਸ ਦੇ ਟਰਾਊਜ਼ਰ ਦੀ ਗੱਲ ਕਰਦੇ ਹਾਂ ਤਾਂ ਮੈਂ ਇਹ ਵਾਲਾ ਇਸ ਦੇ ਨਾਲ ਪਲਾਜ਼ੋ ਹੈ ਜਿਹੜਾ ਮੈਚਿੰਗ ਸੀਗਾ, ਇਸ ਤੇ ਡਿਜ਼ਾਈਨ ਵੀ ਇਹ ਦਿੱਤਾ ਹੋਇਆ ਜੋ ਨੈਕ ਤੇ। ਇਹ ਇਸ ਦਾ ਪਲਾਜ਼ੋ ਹੈ ਜੀ, ਇਸ ਤਰ੍ਹਾਂ ਕਰਕੇ ਸਲੀਵਸ ਨੇ, ਸੌਰੀ ਪਾਕਟ ਨੇ ਇਸ ਦੀਆਂ। ਤੇ ਇਸ ਤਰ੍ਹਾਂ ਮੈਂ ਤੁਹਾਨੂੰ ਥੋੜਾ ਐ ਦਿਖਾ ਦਿੰਦੀ ਹਾਂ, ਬੈਲਟ ਸਟਾਈਲ ਦੇ ਵਿੱਚ ਇਸ ਤਰ੍ਹਾਂ ਪੈਂਟ ਪਲਾਜ਼ੋ ਬਣਾਇਆ ਹੋਇਆ। ਤੇ ਇਹ ਇਸ ਦਾ ਸੂਟ ਤੇ ਆ ਇਸ ਦਾ ਦੁਪੱਟਾ ਹੈ। ਮੈਂ ਸੋਚਿਆ ਕਿ ਪਹਿਲਾਂ ਵੀ ਮੈਂ ਤੁਹਾਨੂੰ ਕਿਹਾ ਸੀਗਾ ਕਿ ਜਿਵੇਂ ਸੂਟ ਰੈਡੀ ਹੋ ਗਿਆ ਤਾਂ ਮੈਂ ਤੁਹਾਨੂੰ ਦਿਖਾਉਂਗੀ, ਹਾਲਾਂਕਿ ਮੈਥੋਂ ਵੇਅਰ ਕਰਕੇ ਨਹੀਂ ਦਿਖਾਇਆ ਗਿਆ। ਇਹ ਇਸ ਦਾ ਦੁਪੱਟਾ ਬਹੁਤ ਸੋਹਣਾ ਫੈਬਰਿਕ ਨਿਕਲਿਆ ਜੀ। ਮੈਂ ਜਿੰਨਾ ਇਸ ਨੂੰ ਆਪਣੀ ਅੱਖਾਂ ਨਾਲ ਦੇਖਦੀ ਸੀ ਤੇ ਫੀਲ ਕਰਦੀ ਸੀ ਨਾ, ਵੇਅਰ ਕਰਨ ਤੇ ਔਰ ਆਫਟਰ ਵਾਸ਼ ਇਸ ਦੀ ਕੁਆਲਿਟੀ ਉਸ ਤੋਂ ਵੀ ਕਿਤੇ ਜ਼ਿਆਦਾ ਸੋਹਣੀ ਨਿਕਲ ਕੇ ਆਈ ਹੈ। ਸੋ ਮੈਂ ਬਹੁਤ ਜ਼ਿਆਦਾ ਖੁਸ਼ ਹਾਂ, ਇਸ ਰੇਂਜ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਚੀਜ਼ ਮਿਲੀ ਹੈ। ਸੋ ਅੱਜ ਮੈਂ ਤੁਹਾਡੇ ਲਈ ਕੁਝ ਲੈ ਕੇ ਆਈ ਹਾਂ ਬਾਟਿਕ ਦੇ ਵਿੱਚ ਨਵੇਂ ਪ੍ਰਿੰਟ। ਇਹ ਦੇਖੋ ਜੀ, ਇਹ ਹੈ ਜੀ ਚਾਰ ਕਲਰ ਤੁਹਾਨੂੰ ਬਾਟਿਕ ਦੇ ਵਿੱਚ। ਯੈਲੋ ਮਿਲੇਗਾ, ਮੈਚਿੰਗ ਹੈ, ਸੇਮ ਅੱਛੀ ਕੁਆਲਿਟੀ ਹੈ, ਉਹੀ ਸੇਮ ਵਾਲੀ ਜੋ ਤੁਸੀਂ ਪਹਿਲਾਂ ਆਰਡਰ ਕੀਤੀ ਹੈ। ਦੂਸਰਾ ਆ ਜਾਂਦਾ ਹੈ ਪਿੰਕ, ਪਿੰਕ ਪੀਚ, ਪਿੰਕ ਪੀਚ ਹੈ, ਲੋਟਸ ਪਿੰਕ ਹੈ। ਤੇ ਇਹ ਵਾਲਾ ਸਕਾਈ ਬਲੂ, ਸਕਾਈ ਬਲੂ ਦਾ, ਤੇ ਇਹ ਰਿਹਾ ਜੀ ਪਿਸਤਾ ਗ੍ਰੀਨ ਦਾ। ਇਹ ਚਾਰ ਨੇ। ਸਭ ਤੋਂ ਪਹਿਲਾਂ ਆਪਾਂ ਇਹਨਾਂ ਚਾਰਾਂ ਨੂੰ ਦੇਖਾਂਗੇ ਤੇ ਅੱਜ ਮੈਂ ਤੁਹਾਡੇ ਨਾਲ ਦੋ ਸੈੱਟ ਹੀ ਸ਼ੇਅਰ ਕਰੂੰਗੀ ਕਿਉਂਕਿ ਫਿਰ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ। ਸੋ ਮੈਂ ਪਹਿਲਾਂ ਆਹ ਚਾਰ ਪੀਸ ਹੋ ਗਏ, ਇਹਨਾਂ ਨੂੰ ਆਪਾਂ ਖੋਲ ਕੇ ਦੇਖਦੇ ਹਾਂ ਤੇ ਇੱਕ ਦੂਸਰਾ ਸੈੱਟ ਹੈ ਜਿਹੜਾ ਉਹਨਾਂ ਦੇ ਉੱਪਰ ਆਪਾਂ ਨਜ਼ਰ ਦੌੜਾ ਲੈਂਦੇ ਹਾਂ। ਦੂਸਰਾ ਡਿਜ਼ਾਈਨ ਇਹ ਹੈ ਜੀ ਸਕਾਈ ਬਲੂ ਦੇ ਵਿੱਚ ਦੂਸਰਾ ਡਿਜ਼ਾਈਨ, ਉਹਦੇ ਵਿੱਚ ਦੂਜਾ ਕਲਰ ਆ ਜਾਂਦਾ ਯੈਲੋ, ਲੈਮਨ ਯੈਲੋ, ਤੀਸਰਾ ਪਿਸਤਾ ਗ੍ਰੀਨ ਤੇ ਚੌਥਾ ਆ ਜਾਂਦਾ ਉਹੀ ਲੋਟਸ ਪਿੰਕ। ਇਹਦੇ ਵਿੱਚ ਵੀ ਚਾਰ ਸ਼ੇਡ ਹੈ ਜੀ ਜਿਹੜੇ ਇਹਦੇ ਵਿੱਚ ਵੀ ਚਾਰ ਹੈ। ਹੁਣ ਇਹ ਦੋ ਡਿਜ਼ਾਈਨ ਨੇ, ਇਸ ਦੇ ਵਿੱਚ ਮੇਰੇ ਕੋਲੇ ਭਰ ਕੇ ਕਲੈਕਸ਼ਨ ਹੈ। ਮੈਂ ਤੁਹਾਨੂੰ ਫਿਰ ਵੀ ਦਿਖਾਉਂਗੀ ਨੈਕਸਟ ਵੀਡੀਓ ਦੇ ਵਿੱਚ। ਜਲਦੀ ਜਲਦੀ ਵੀਡੀਓ ਪਾਉਣ ਦੀ ਕੋਸ਼ਿਸ਼ ਕਰੂੰਗੀ ਕਿਉਂਕਿ ਮੈਂ ਹੁਣ ਪਿੰਡ ਆ ਗਈ ਹਾਂ, ਥੋੜਾ ਘਰ-ਬਾਰ ਠੀਕ ਕਰ ਲਿਆ, ਸਫਾਈਆਂ ਸਫੂਈਆਂ ਚੋਂ ਮੈਂ ਨਿਕਲ ਆਈ ਹਾਂ। ਹੁਣ ਮੈਂ ਸੂਟਾਂ ਦੀਆਂ ਤੇ ਆਪਣੇ ਵਲੌਗਸ ਪਾਉਣ ਤੇ ਹੀ ਆਪਣੇ ਆਪ ਨੂੰ ਫ੍ਰੀ ਕੀਤਾ ਹੋਇਆ ਮੈਂ। ਸੋ ਆਜੋ ਜੀ, ਪਹਿਲੇ ਸੂਟ ਦੇ ਉੱਪਰ ਆਪਾਂ ਲੈਮਨ ਯੈਲੋ ਓਪਨ ਕਰਨ ਲੱਗੇ ਹਾਂ। ਬੜਾ ਹੀ ਲਾਈਟ ਸਵੀਟ ਜਿਹਾ ਲੈਮਨ ਯੈਲੋ ਕਲਰ ਹੈ, ਗਰਮੀਆਂ ਦੇ ਵਿੱਚ ਬੜਾ ਹੀ ਸੋਹਣਾ, ਕਿਉਂਕਿ ਇਹ ਹੁਣ ਕੱਪੜਾ ਚਾਹੇ ਘਰੇ ਪਾ ਲਓ ਚਾਹੇ ਬਾਹਰ, ਹੁਣ ਇਹੀ ਚੱਲਣਾ ਹੈ ਜੀ। ਕਿਉਂਕਿ ਚਿਪ ਚਿਪ ਵਾਲਾ ਜਿਹੜਾ ਮੌਸਮ ਹੋ ਜਾਂਦਾ ਨਾ, ਬਰਸਾਤੀ ਮੌਸਮ ਹੋ ਜਾਂਦਾ ਸ਼ੁਰੂ, ਤਾਂ ਉਦੋਂ ਆਪਾਂ ਨੂੰ ਹਰ ਫੈਬਰਿਕ ਚੁੱਭਦਾ ਸਿਵਾਏ ਇਹ ਪਿਓਰ ਕਾਟਨ ਦੇ। ਇਸ ਦੇ ਨਾਲ ਦੁਪੱਟੇ ਦਾ ਵੀ ਬੜਾ ਸੋਹਣਾ ਕਲਰ ਹੈ, ਦੇਖੋ ਪਿਓਰ ਮਲ ਦੇ ਦੁਪੱਟੇ ਆ। ਇੱਕ ਵਾਰ ਤੁਸੀਂ ਚੀਜ਼ ਮੰਗਾਓਗੇ ਨਾ ਤਾਂ ਤੁਸੀਂ ਖੁਦ ਸ਼ੌਕਡ ਹੋ ਜਾਓਗੇ ਕਿ ਇੰਨਾ ਪਿਆਰਾ ਫੈਬਰਿਕ, ਇੰਨਾ ਪਿਆਰਾ ਫੈਬਰਿਕ ਤੁਹਾਨੂੰ ਮਿਲਿਆ। ਕਿਉਂਕਿ ਬਠਿੰਡੇ ਦੇ ਜਿਹੜੇ ਟੌਪ ਬੁਟੀਕ ਨੇ, ਇਹ ਉਹਨਾਂ ਦੇ ਉੱਪਰ, ਉਹਨਾਂ ਬੁਟੀਕਾਂ ਦੇ ਉੱਪਰ 1200 ਰੁਪਏ ਦਾ ਸੇਲ ਹੋ ਰਿਹਾ। ਆਪਾਂ ਤੁਹਾਨੂੰ ਡਿਸਕਾਊਂਟ ਤੇ ਦੇਵਾਂਗੇ ਜੀ। ਇਹ ਦੇਖੋ, ਇਹ ਹੈ ਜੀ ਇਸ ਦੀ ਸ਼ਰਟ, ਬਹੁਤ ਸੋਹਣਾ। ਇਹ ਤਾਂ ਮਨ ਇਹ ਕਰਦਾ ਕਿ ਇਹਨਾਂ ਸੂਟਾਂ ਨੂੰ ਤਾਂ ਆਪਣੇ ਲਈ ਭਰ ਭਰ ਕੇ ਰੱਖ ਲਓ, ਇਹ ਸੂਟ ਸਟਿਚ ਕਰਾਓ ਤੇ ਡੇਲੀ ਇਹੀ ਵੇਅਰ ਕਰੋ। ਮਤਲਬ ਇੰਨਾ ਮਨ ਹੁੰਦਾ ਕਿ ਇਹਨਾਂ ਸੂਟਾਂ ਨੂੰ, ਇਹ ਇਹਦਾ ਰਾਈਟ ਸਾਈਡ ਹੈ, ਇਹਨਾਂ ਸੂਟਾਂ ਨੂੰ ਆਪਾਂ ਪਾ ਕੇ ਬਿਲਕੁਲ ਵੀ ਨਹੀਂ ਅੱਕਦੇ ਹਾਂ। ਇਹ ਹੈ ਜੀ ਇਸ ਦੀ ਉਹੀ ਪੱਟੀ ਦਿੱਤੀ ਹੋਈ ਹੈ ਜਿਹੜੀ, ਇਹ ਛੋਟੀ ਛੋਟੀ ਬੂਟੀ ਦਾ ਕਮੀਜ਼ ਹੈ ਤੇ ਇਸ ਦੇ ਨਾਲ ਇਹ ਵਾਲਾ ਮੈਚਿੰਗ ਇਸ ਦਾ ਬਾਟਮ ਹੈ। ਮੇਬੀ ਤੁਹਾਨੂੰ ਇਹ ਸਮਝ ਚ ਆ ਗਿਆ ਹੋਣਾ। ਤੇ ਆਪਾਂ ਹੁਣ ਇਹਦਾ ਦੁਪੱਟਾ ਦੇਖ ਲੈਂਦੇ ਹਾਂ ਤੇ ਨਾਲ ਦੀ ਨਾਲ ਮੈਂ ਤੁਹਾਨੂੰ ਰੇਂਜ ਦੀ ਗੱਲ ਕਰ ਦੇਵਾਂ ਜੀ। ਇਹ ਬਿਲਕੁਲ ਫਰੈਸ਼ ਆਰਟੀਕਲ ਹੈ ਜੀ, ਤੁਸੀਂ ਕਿਤੇ ਵੀ ਸਰਚ ਕਰ ਲਿਓ ਬਠਿੰਡੇ ਦੇ ਵਿੱਚ ਟੌਪ ਬੁਟੀਕ ਦੇ ਉੱਪਰ ਇਹਨਾਂ ਸੂਟਾਂ ਦੇ ਰੇਂਜ, ਇਹਨਾਂ ਸੂਟਾਂ ਦਾ ਜਿਹੜੀ ਕਲੈਕਸ਼ਨ ਹੈ 1200 ਦੀ ਹੈ, ਬਟ ਆਪਣੇ ਕੋਲੇ ਤੁਹਾਨੂੰ ਇਹ ਆਫਰ ਦੇ ਵਿੱਚ ਮਿਲੇਗਾ ਬਿਲਕੁਲ। ਜਿਵੇਂ ਕਿ ਹੁਣ ਤੀਜ ਦਾ ਤੇ ਰੱਖੜੀ ਦਾ ਫੈਸਟੀਵਲ ਆ ਰਿਹਾ, ਤਾਂ ਤੁਹਾਨੂੰ ਇਹ 950 ਚ, 950 ਰੁਪਏ ਦੇ ਵਿੱਚ ਹੀ ਮੈਂ ਸੂਟ ਹੈ ਜਿਹੜਾ ਇਹ ਦੇ ਦੂੰਗੀ, ਕਿਉਂਕਿ ਮੈਂ ਫਰੈਸ਼ ਆਰਟੀਕਲ ਲੈ ਕੇ ਆਈ ਹਾਂ। ਜੋ ਮੈਂ ਇਹ ਪਹਿਲਾਂ 850 ਰੁਪਏ ਦੇ ਵਿੱਚ ਦਿੱਤੀ ਆ, ਉਹ ਮੇਰੀ ਮਜਬੂਰੀ ਸੀ। ਹੁਣ ਵੀ ਮੈਂ ਤੁਹਾਨੂੰ ਕੋਈ ਬਹੁਤ ਜ਼ਿਆਦਾ ਨਹੀਂ ਹੈ, ਮੈਂ ਸਿਰਫ 100 ਰੁਪਏ ਆਪਣਾ ਮਾਰਜਨ ਰੱਖ ਰਹੀ ਹਾਂ ਸੂਟਾਂ ਦੇ ਵਿੱਚ। ਜੋ ਮੈਨੂੰ ਜਿਸ ਪ੍ਰਾਈਸ ਤੇ ਪਏ ਸੀ, ਮੈਂ ਪਹਿਲਾਂ 850 ਦੇ ਸੂਟ ਦਿੱਤੇ ਆ। ਹੁਣ ਕਈ ਕਸਟਮਰ ਕਹਿਣਗੇ ਤੁਸੀਂ ਪਹਿਲਾਂ ਸਟਾਕ ਕਲੀਅਰ ਵੇਲੇ 850 ਦੇ, ਉਸ ਟਾਈਮ ਤੇ ਮੇਰੀ ਮਜਬੂਰੀ ਸੀ, ਮੈਂ ਆਪਣਾ ਸਟਾਕ ਕਲੀਅਰ ਕਰਨਾ ਸੀ। ਉਸ ਤੋਂ ਬਾਅਦ ਬਹੁਤ ਚੀਜ਼ਾਂ ਸੈਟਲਡ ਹੋਈਆਂ, ਸਹੀ ਹੋਈਆਂ ਤੇ ਮੈਂ ਦੁਬਾਰਾ ਕਲੈਕਸ਼ਨ ਲੈ ਕੇ ਆਈ ਹਾਂ। ਤਾਂ 850 ਵਿੱਚ ਮੈਂ ਬਾਈ ਕਰਕੇ ਪਲੀਜ਼ 850 ਵਿੱਚ ਨਹੀਂ ਦੇ ਪਾਉਂਗੀ, 950 ਇਹਨਾਂ ਦਾ ਰੇਟ ਰਹੇਗਾ। ਜਿਸ ਵੀ ਕਸਟਮਰ ਨੇ ਲੈਣਾ, ਜਿਸ ਵੀ ਮੇਰੀ ਭੈਣ ਨੇ ਲੈਣਾ ਸੂਟ, ਤੁਸੀਂ ਪਸੰਦ ਕਰ ਲਿਓ, ਸਕਰੀਨਸ਼ਾਟ ਲੈ ਲਿਓ, ਸਕਰੀਨ ਦੇ ਉੱਪਰ ਤੁਹਾਨੂੰ WhatsApp number ਦਿਖ ਰਿਹਾ, ਉਹਦੇ ਉੱਪਰ ਆਪਣੀ ਇਨਕੁਆਇਰੀ ਕਰ ਲਿਓ, ਸੂਟਾਂ ਦੀ ਜਿਹੜੀ ਡਿਟੇਲ ਲੈਣੀ ਹੋਈ ਉਹ ਲੈ ਲਿਓ ਤੇ ਆਪਣੇ ਆਰਡਰ ਬੁੱਕ ਕਰਨੇ ਹੋ ਤਾਂ ਵੀ ਸਕਰੀਨ ਤੇ ਦਿਖ ਰਹੇ ਨੰਬਰ ਦੇ ਉੱਪਰ, WhatsApp number ਦੇ ਉੱਪਰ ਜਾ ਕੇ ਤੁਸੀਂ ਆਪਣੇ ਆਰਡਰ ਬੁੱਕ ਕਰ ਦੇਣਾ। ਤੇ ਸ਼ਿਪਿੰਗ ਇਸ ਦੀ 50 ਰੁਪੀਸ, 60, 50 ਜੋ ਵੀ ਇਸ ਦੇ weight ਦੇ ਅਕੋਰਡਿੰਗ ਰਹੇਗੀ, ਉਹ ਅਲੱਗ ਤੋਂ ਰਹੇਗੀ। ਪਰ ਇਹਨਾਂ ਸੂਟਾਂ ਦੇ ਰੇਟ ਆਪਾਂ ਜੀ ਬੁਟੀਕਾਂ ਦੇ ਨਾਲੋਂ ਫਿਰ ਵੀ ਤੁਹਾਨੂੰ ਬਹੁਤ ਜਾਇਜ਼ ਦੇ ਰਹੇ ਹਾਂ। ਇਹ ਹੈ ਜੀ ਇਸ ਦਾ ਮਲ ਦਾ, ਪਿਓਰ ਮਲ ਦਾ ਦੁਪੱਟਾ, ਬਹੁਤ ਸੋਹਣਾ ਫੈਬਰਿਕ ਹੈ। ਅੱਛਾ, ਬੁਟੀਕਾਂ ਨਾਲੋਂ ਕਿਉਂ ਘੱਟ? ਮਤਲਬ ਕਿ ਬੁਟੀਕਾਂ ਦੇ ਬਹੁਤ ਸਾਰੇ ਖਰਚੇ ਹੁੰਦੇ ਆ, ਆਪਾਂ ਉਹਨਾਂ ਨੂੰ ਵੀ ਇੱਥੇ ਗਲਤ ਨਹੀਂ ਠਹਿਰਾ ਸਕਦੇ। ਉਹਨਾਂ ਦੇ ਵੀ ਬਹੁਤ ਸਾਰੇ ਲੇਬਰ ਚਾਰਜਸ ਹੁੰਦੇ ਆ, ਉਹਨਾਂ ਦੇ ਬੁਟੀਕ ਤੇ ਕਾਰੀਗਰਾਂ ਦੇ ਚਾਰਜਸ ਹੁੰਦੇ ਆ, ਲਾਈਟ ਦੇ ਹੁੰਦੇ ਆ, ਰੈਂਟ ਦੇ ਹੁੰਦੇ ਆ, ਬਹੁਤ ਤਰ੍ਹਾਂ ਦੇ ਹੁੰਦੇ ਆ ਨਾ। ਸੋ ਇਸੇ ਲਈ ਮੈਂ ਉਹਨਾਂ ਦੇ ਨਾਲੋਂ ਤੁਹਾਨੂੰ ਇਹ ਜਿਹੜਾ ਰੇਟ ਹੈ ਆਪਣਾ ਘੱਟ ਕਰਕੇ ਦੇ ਰਹੀ ਹਾਂ। ਇਹ ਦੇਖੋ, ਇਹ ਸੂਟ ਹੋ ਗਿਆ। ਹੁਣ ਆਪਾਂ ਇਸ ਦੇ ਵਿੱਚ ਬਾਕੀ ਤੁਸੀਂ ਮੇਬੀ ਕਲਰ ਤਾਂ ਦੇਖ ਲਏ ਆ, ਵੀਡੀਓ ਲੰਬੀ ਆਪਣੀ ਫਿਰ ਹੋ ਜਾਣੀ ਹੈ, ਪਰ ਹੁਣ ਜਦੋਂ ਆਪਾਂ ਦੇਖਣ ਲੱਗ ਹੀ ਗਏ ਆ ਤਾਂ ਆਪਾਂ ਜ਼ਰੂਰ ਇੱਕ ਮੋਟੀ-ਮੋਟੀ ਨਿਗਾਹ ਜਿਹੜੀ ਸੂਟਾਂ ਦੇ ਉੱਪਰ ਦੌੜਾਵਾਂਗੇ। ਇਹ ਦੇਖੋ ਜੀ, ਇਹ ਹੈ ਦੁਪੱਟਾ ਇਸ ਦਾ, ਇਹ ਇਸ ਦੀ ਸ਼ਰਟ ਹੈ, ਸੇਮ ਫੈਬਰਿਕ ਰਹੂਗਾ, ਬਸ ਕੱਲਾ ਇਹਨਾਂ ਦੇ ਵਿੱਚ ਕਲਰ ਬਦਲ ਜਾਣਾ। ਇਹ ਦੇਖੋ, ਇਹ ਇਸ ਦੀ ਬਾਟਮ ਹੈ, ਇਸ ਦੇ ਨਾਲ ਮੈਚਿੰਗ ਇਹ ਵਾਲੀ ਬਾਟਮ ਹੈ ਤੇ ਇਹ ਇਸ ਦਾ ਛੋਟੀ ਛੋਟੀ ਬੂਟੀ ਦਾ ਪ੍ਰਿੰਟ ਹੈ, ਨੇੜੇ ਤੋਂ ਦੇਖ ਲਓ ਤੁਸੀਂ। ਇਹ ਇਸ ਦੀ ਪੱਟੀ ਹੈ, ਇਸ ਦਾ ਬਾਟਮ ਵੀ ਦੇਖ ਲਓ ਇੱਕ ਵਾਰੀ ਫਿਰ ਤੋਂ ਨੇੜੇ ਤੋਂ। ਬਹੁਤ ਸੋਹਣਾ ਜੀ, ਪਿਓਰ ਕਾਟਨ ਹੈ ਤੇ ਇੱਕ ਉਹ ਕਾਟਨ ਵੀ ਨਹੀਂ ਹੈ ਜੇ ਤੁਸੀਂ ਚਾਰ ਧੋ ਪਾਈ ਤੇ ਫਿਸ ਗਈ, ਪੂਰਾ ਟਿਕਾਊ ਤੇ ਸੌਫਟ ਕਾਟਨ ਹੈ ਇਹ। ਇਹਦੇ ਨਾਲ ਹੁਣ ਆਪਾਂ ਦੁਪੱਟਾ ਦੇਖ ਲੈਂਦੇ ਹਾਂ। ਮੇਬੀ ਤੁਸੀਂ ਵੈਸੇ ਕਲਰ ਦਾ ਹੀ ਫਰਕ ਹੈ, ਡਿਜ਼ਾਈਨ ਤਾਂ ਇਸ ਸੈੱਟ ਦੇ ਵਿੱਚ ਸਾਰਿਆਂ ਦਾ, ਚਾਰੇ ਸੂਟਾਂ ਦਾ ਸੇਮ ਡਿਜ਼ਾਈਨ ਹੈ, ਬਸ ਕੱਲਾ ਇਹਦੇ ਵਿੱਚ ਰੰਗ ਦਾ ਹੀ ਫਰਕ ਹੈ। ਇਹਦਾ ਬਾਰਡਰ ਹੈ ਜੀ ਜਿਹੜਾ ਸਕਾਈ ਬਲੂ ਹੈ, ਇਹਦੇ ਵਿੱਚ ਬੇਸ ਹੈ ਥੋੜਾ ਜਿਹਾ ਸਕਾਈ ਬਲੂ ਰਹੂਗਾ। ਤੇ ਇਹ ਹੈ ਜੀ ਇਸ ਸੂਟ। ਅੱਛਾ, ਇਹਨਾਂ ਦੁਪੱਟਿਆਂ ਦੀ ਲੈਂਥ ਬਈ 2.5 ਮੀਟਰ ਤੇ 1.25 ਮੀਟਰ ਦੀ ਇਹਦੀ ਵਿਡਥ ਹੈ ਤੇ 2.5 ਮੀਟਰ ਇਹਨਾਂ ਦੀ ਚੌੜਾਈ, ਸੌਰੀ ਲੈਂਥ ਹੈ, ਲੰਬਾਈ ਹੈ। ਖੁੱਲੇ ਡੁੱਲੇ ਦੁਪੱਟੇ ਆ, ਬਹੁਤ ਜ਼ਿਆਦਾ ਖੁੱਲੇ ਆ। ਤੇ ਇਹਨਾਂ ਦੇ ਵਿੱਚ ਹੁਣ ਆ ਜਾਂਦਾ ਜਿਹੜਾ ਨੈਕਸਟ ਕਲਰ, ਆਪਾਂ ਦਵਾ ਦਵ ਦੇਖ ਲੈਂਦੇ ਹਾਂ ਭੱਜ ਕੇ। ਆ ਜਾਂਦਾ ਜੀ ਪੀਚ ਪਿੰਕ। ਐਕਚੁਅਲੀ ਇਹ ਲੋਟਸ ਪਿੰਕ ਹੈ, ਇੰਨਾ ਸੋਹਣਾ ਕਲਰ ਹੈ ਪਿੰਕ, ਬਹੁਤ ਹੀ ਪਿਆਰਾ ਕਲਰ ਹੈ। ਇਸ ਦਾ ਜਿਹੜਾ ਬੇਸ ਹੈ ਉਹ ਆਫ ਵਾਈਟ ਹੈ, ਇਸ ਦੇ ਵਿੱਚ ਪ੍ਰਿੰਟ ਹੈ ਜਿਹੜਾ ਉਹ ਲੋਟਸ ਪਿੰਕ ਦਾ ਰਹੂਗਾ ਤੇ ਨਾਲ ਜਿਹੜੀ ਬਾਟਮ ਹੈ ਉਹ ਵੀ ਇਸ ਤਰ੍ਹਾਂ ਇਹਦੇ ਨਾਲ ਇਸ ਤਰ੍ਹਾਂ ਜ਼ਿਗਜ਼ੈਗ ਦੇ ਵਿੱਚ ਮੈਚਿੰਗ ਰਹੂਗੀ। ਆ ਇਸ ਦਾ ਦੁਪੱਟਾ ਹੈ। ਦੁਪੱਟਾ ਵੈਸੇ ਤੁਸੀਂ ਚਲੋ ਦੇਖ ਹੀ ਲਓ, ਇਸ ਤਰ੍ਹਾਂ ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਨੀ ਹੈ। ਇਸ ਦਾ ਬਾਰਡਰ ਇਸ ਤਰ੍ਹਾਂ ਕਰਕੇ ਪੀਚ ਪਿੰਕ ਰਹੂਗਾ। ਬਹੁਤ ਸੋਹਣੀ, ਮਤਲਬ ਪੈਕੇਜਿੰਗ ਤੋਂ ਹੀ ਸੂਟ ਇੰਨੇ ਇੰਪ੍ਰੈਸ ਕਰ ਰਹੇ ਸੀ ਨਾ, ਮੈਨੂੰ ਅਟਰੈਕਟ ਕਰ ਰਹੇ ਸੀਗੇ, ਤਾਂ ਮੈਥੋਂ ਇਹ ਖਰੀਦੇ ਬਿਨਾਂ ਰਿਹਾ ਹੀ ਨਹੀਂ ਗਿਆ ਕਿ ਤੇ ਮੈਂ ਸਾਰੇ ਸੂਟਾਂ ਨੂੰ ਝਟਪਟ ਆਪਣੇ ਕਲੈਕਸ਼ਨ ਦੇ ਵਿੱਚ ਐਡ ਕਰ ਲਿਆ, ਕਿਉਂਕਿ ਮੈਨੂੰ ਪਤਾ ਕਿ ਇਹ ਸੂਟ ਜਿੰਨਾ ਕਸਟਮਰਾਂ ਨੇ ਪਹਿਲਾਂ ਖਰੀਦੇ ਆ ਉਹ ਅੱਖਾਂ ਮੀਚ ਕੇ ਇਹਨਾਂ ਨੂੰ ਦੁਬਾਰਾ ਆਰਡਰ ਕਰਨਗੇ। ਤੇ ਇਸ 'ਚ ਚੌਥਾ ਰੰਗ ਆ ਜਾਂਦਾ ਜੀ ਪਿਸਤਾ ਗ੍ਰੀਨ। ਬਹੁਤ ਸਾਰਿਆਂ ਨੂੰ ਬਹੁਤ ਸਾਰੀਆਂ ਕੁਐਸਚਨ, ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ, ਉਹ ਮੈਂ ਨੈਕਸਟ ਵੀਡੀਓ ਦੇ ਵਿੱਚ ਇੱਕ ਵਲੌਗ 'ਚ ਕਲੀਅਰ ਕਰ ਰਹੀ ਹਾਂ। ਐਕਚੁਅਲੀ ਵੀਡੀਓ ਮੈਂ ਕਾਫੀ ਟਾਈਮ ਦੀ ਬਣਾ ਰੱਖੀ ਹੈ, ਬਟ ਐਡੀਟਿੰਗ ਕਰਨ ਦਾ ਟਾਈਮ ਨਹੀਂ ਮਿਲਿਆ। ਸੋ ਤੁਸੀਂ ਕਹਿੰਦੇ ਹੋਵੋਗੇ ਕਿ ਮੈਂ ਤੁਹਾਨੂੰ ਇੱਕ ਵੀਡੀਓ ਦਾ ਬੋਲਿਆ ਸੀਗਾ ਤੇ ਉਹ ਆਈ ਕਿਉਂ ਨਹੀਂ, ਕਿਉਂਕਿ ਮੈਨੂੰ ਐਡੀਟਿੰਗ ਦਾ ਸੌਰੀ ਟਾਈਮ ਨਹੀਂ ਮਿਲਿਆ। ਜਲਦੀ ਲੈ ਕੇ ਆਉਂਗੀ, ਹੁਣ ਮੈਂ ਥੋੜਾ ਜਿਹਾ ਫੋਕਸ ਕਰੂੰਗੀ ਇਸ ਕੰਮ ਤੇ। ਇਹ ਦੇਖੋ ਜੀ, ਇਹ ਹੈ ਇਸ ਦੇ ਵਿੱਚ ਪਿਸਤਾ ਗ੍ਰੀਨ, ਇਸ ਦੀ ਬਾਟਮ ਹੈ, ਬਹੁਤ ਸੋਹਣਾ ਕਲਰ ਹੈ, ਬੜਾ ਪਿਆਰਾ ਕਲਰ ਹੈ। ਇਹ ਹੈ ਇਸ ਦਾ ਪਿਸਤਾ ਗ੍ਰੀਨ ਜ਼ਿਗਜ਼ੈਗ ਦੇ ਵਿੱਚ ਬਾਟਮ, ਤੇ ਇਹ ਇਸ ਦੀ ਪੱਟੀ, ਤੇ ਇਹ ਇਸ ਦਾ ਸ਼ਰਟ ਦਾ ਡਿਜ਼ਾਈਨ, ਤੇ ਆ ਇਸ ਦੀ ਦੁਪੱਟਾ। ਇੰਨੇ ਸੋਹਣਾ ਫੈਬਰਿਕ ਹੈ ਨਾ ਇਸ ਦਾ, ਮਤਲਬ ਬਾ ਕਮਾਲ ਸਟਾਫ ਹੈ। ਮੈਂ ਖੁਦ ਹੈਰਾਨ ਹੈ ਕਿ ਇਸ ਰੇਂਜ ਦੇ ਵਿੱਚ ਇੰਨੀ ਪਿਆਰੀ ਕੁਆਲਿਟੀ ਵੀ ਮਿਲ ਜਾਂਦੀ ਹੈ। ਪਰ ਜਿਨ੍ਹਾਂ ਨੂੰ ਸੈਟੀਸਫੈਕਸ਼ਨ ਨਹੀਂ ਹੋਣੀ, ਜਿਨ੍ਹਾਂ ਨੇ ਨੁਕਸ ਕੱਢਣੇ ਹੁੰਦੇ ਆ, ਉਹਨਾਂ ਨੇ ਦੇਖੋ ਜੀ ਕੱਢ ਹੀ ਦੇਣੇ ਆ। ਪਰ 950 ਦੀ ਰੇਂਜ ਵਿੱਚ ਮੈਨੂੰ ਨਹੀਂ ਇੰਨੀ ਅੱਛੀ ਕਦੇ ਵੀ ਕੋਈ ਕੁਆਲਿਟੀ with ਦੁਪੱਟਾ ਇੰਨੀ ਸੋਹਣੇ ਡਿਜ਼ਾਈਨ ਦੇ ਨਾਲ ਤੇ ਫੈਬਰਿਕ ਬਾ ਕਮਾਲ ਮਿਲਦਾ ਹੋਵੇ। ਇਹ ਦੇਖੋ ਜੀ, ਆਹ ਇਸ ਦਾ ਸੀਗਾ ਚੌਥਾ ਰੰਗ। ਹੁਣ ਆਪਾਂ ਆ ਜਾਂਦੇ ਹਾਂ ਜਿਹੜੇ ਆਪਾਂ ਤੁਹਾਨੂੰ ਦਿਖਾਏ ਸੀ ਆਹ ਵਾਲੇ ਡਿਜ਼ਾਈਨ ਦੇ ਵਿੱਚ। ਸਭ ਤੋਂ ਪਹਿਲਾਂ ਆਪਾਂ ਲੋਟਸ ਪਿੰਕ ਹੀ ਖੋਲਦੇ ਹਾਂ ਇਹਦੇ ਵਿੱਚ। ਮੇਰੀਆਂ ਭੈਣਾਂ, ਮੇਰੀ ਆਂਟੀਜ਼, ਮੇਰੇ ਜੋ ਵੀ ਵੱਡੀਆਂ ਛੋਟੀਆਂ ਸਿਸਟਰਜ਼ ਜੋ ਵੀ ਮੇਰੀ ਵੀਡੀਓ ਵਾਚ ਕਰ ਰਹੇ ਨੇ, ਆਪਣੇ ਲਈ ਸੂਟ ਦੇਖਣਾ ਚਾਹੁੰਦੇ ਨੇ ਤੀਜ ਲਈ, ਰੱਖੜੀ ਲਈ ਜਾਂ ਜੋ ਵੀ, ਆਪਣੇ ਆਰਡਰਸ ਜਲਦੀ ਜਲਦੀ ਬੁੱਕ ਕਰ ਲੈਣਾ। ਸਕਰੀਨ ਦੇ ਉੱਪਰ ਤੁਹਾਨੂੰ ਨੰਬਰ ਦਿਖ ਰਿਹਾ ਹੋਣਾ। ਇਹ ਦੇਖੋ ਜੀ, ਇਹ ਇਸ ਦੇ ਨਾਲ ਵੀ ਜ਼ਿਗਜ਼ੈਗ ਦੀ ਬਾਟਮ ਹੈ, ਬਟ ਇਸ ਦੀ ਸ਼ਰਟ ਦਾ ਜਿਹੜਾ ਪੈਟਰਨ ਹੈ ਬਸ ਉਹ ਚੇਂਜ ਰਹੇਗਾ, ਬਾਕੀ ਸੇਮ ਰਹੇਗਾ ਸਾਰਾ ਕੁਝ। ਇਹ ਦੇਖੋ, ਇਹ ਇਸ ਤੇ ਪੱਟੀ ਹੈ, ਇਹ ਸ਼ਰਟ ਦਾ ਡਿਜ਼ਾਈਨ ਹੈ ਤੇ ਇਸ ਦੇ ਨਾਲ ਜ਼ਿਗਜ਼ੈਗ ਵਾਲੀ ਸੇਮ ਇਸ ਤਰ੍ਹਾਂ ਦੀ ਬਾਟਮ ਹੈ। ਹੁਣ ਇਹਦੇ ਨਾਲ ਦੁਪੱਟਾ ਸੇਮ ਰਹੇਗਾ, ਸਿਰਫ ਸ਼ਰਟਾਂ ਦਾ ਪ੍ਰਿੰਟ ਬਦਲਿਆ, ਬਾਕੀ ਸਭ ਫੈਬਰਿਕ, ਕੁਆਲਿਟੀ, ਡਿਜ਼ਾਈਨ ਸੇਮ ਰਹੂਗਾ, ਕੱਲੀ ਸ਼ਰਟ ਦਾ ਡਿਜ਼ਾਈਨ ਬਦਲ ਗਿਆ। ਇਹ ਦੇਖੋ ਵਿਡਥ ਤੇ ਤੁਸੀਂ ਨਾ ਲੈਂਥ ਦੇਖੋ, ਤੁਸੀਂ ਮੇਬੀ ਵੀਡੀਓ ਦੇ ਵਿੱਚ ਹੀ ਅਨੁਮਾਨ ਲਗਾ ਸਕਦੇ ਹੋ ਕਿ ਕਿੰਨੀ ਚੌੜਾ ਦੁਪੱਟੇ ਦਾ ਵਿਡਥ ਹੈ ਤੇ ਕਿੰਨੀ ਜ਼ਿਆਦਾ ਲੈਂਥ ਹੈ। ਦੇਖੋ ਤੁਸੀਂ, ਇਹ ਦੇਖੋ, ਬਹੁਤ ਸੋਹਣੀ ਕੁਆਲਿਟੀ ਹੈ, ਬਹੁਤ ਸੋਹਣੀ। ਮਨ ਕਰਦਾ ਹੈ ਕਿ ਮੈਨੂੰ ਜਿਵੇਂ ਸੂਟਾਂ ਦਾ ਘੱਟ ਸ਼ੌਂਕ ਹੈ, ਮੈਂ ਸੂਟ ਨਹੀਂ, ਮਤਲਬ ਮੈਂ ਡਰੈਸ, ਕੋਟ ਸੈੱਟ ਜੋ ਵੀ ਮਿਲ ਗਿਆ, ਮੈਂ ਲੋਅਰ, ਪਜਾਮਾ, ਟੀ-ਸ਼ਰਟ ਇੱਦਾਂ ਵੇਅਰ ਕਰ ਲੈਣੀ। ਮੈਨੂੰ ਸੂਟਾਂ ਦਾ ਘੱਟ ਸ਼ੌਂਕ ਹੈ, ਪਰ ਮੈਨੂੰ ਇਸ ਤਰ੍ਹਾਂ ਦੇ ਸੂਟ ਦੇਖ ਕੇ ਦਿਲ 'ਚ ਹੁੰਦਾ ਕਿ ਹਾਂ, ਇਹ ਸੂਟ ਹਰ ਰੰਗ ਦਾ ਬਣਾਇਆ ਹੋਵੇ। ਇਹ ਸੂਟਾਂ ਤੋਂ ਮਨ ਨਹੀਂ ਅੱਕਦਾ, ਇਹ ਬੜੇ ਸੋਹਣੇ ਲੱਗਦੇ ਆ, ਬੜੇ ਪਿਆਰੇ ਸੂਟ ਹੈ। ਕਿਉਂਕਿ ਮੈਂ ਇੱਕ ਸਟਿਚ ਵੀ ਕਰਵਾਇਆ, ਮੈਂ ਵੇਅਰ ਕੀਤਾ ਉਸਨੂੰ, ਬੜਾ ਸੋਹਣਾ ਲੱਗਦਾ ਸੀਗਾ। ਤੇ ਹੁਣ ਮਨ ਕਰਦਾ ਹੈ ਕਿ ਅਗਰ ਸੂਟ ਮੇਰੇ ਕੋਲੇ ਬਚ ਵੀ ਜਾਂਦੇ ਤਾਂ ਮੈਨੂੰ ਦੁੱਖ ਨਹੀਂ ਹੈ, ਤਾਂ ਮੈਂ ਆਪਣੇ ਲਈ ਹੀ ਬਣਾ ਲੂੰਗੀ, ਆਪਣੀ ਫੈਮਿਲੀ, ਆਪਣੇ ਰਿਲੇਟਿਵਸ ਨੂੰ ਦੇ ਦੂੰਗੀ। ਸੋ ਗੁਣ ਤਾਂ ਗਾਣਗੇ ਕਿ ਸਾਨੂੰ ਇੰਨੀ ਅੱਛੀ ਕੁਆਲਿਟੀ, ਇੰਨੇ ਸੋਹਣੇ ਸੂਟ ਮਿਲੇ ਹੈ। ਤੇ ਲਓ ਜੀ, ਇਹ ਆ ਜਾਂਦਾ ਇਸ ਦੇ ਵਿੱਚ ਪਿਸਤਾ ਗ੍ਰੀਨ। ਆਹ ਸ਼ਰਟ ਦਾ ਪ੍ਰਿੰਟ ਹੈ ਜੀ, ਇਹਦੇ ਨਾਲ ਬਾਟਮ ਜ਼ਿਗਜ਼ੈਗ ਦੀ ਇਹੀ ਰਹੂਗੀ ਪਿਸਤਾ ਗ੍ਰੀਨ ਵਾਲੀ। ਤੇ ਇਹਦੇ ਨਾਲ ਜਿਹੜਾ ਦੁਪੱਟਾ ਹੈ ਸੇਮ ਇਹੀ ਜਿਹੜਾ ਤੁਹਾਨੂੰ ਮੈਂ ਪਹਿਲਾਂ ਪਿਸਤਾ ਗ੍ਰੀਨ ਦਿਖਾਇਆ, ਦੁਪੱਟਾ ਸੇਮ ਉਹੀ ਰਹੂਗਾ। ਇਹ ਦੇਖੋ ਜੀ, ਆਹ ਦੁਪੱਟਾ ਹੈ ਇਸ ਦਾ। ਤੇ ਹੁਣ ਆਪਾਂ ਇਹਦੇ 'ਚ ਦੋ ਰੰਗ ਰਹਿ ਗਏ, ਇਹ ਦੇਖ ਲੈਂਦੇ ਆ। ਅੱਛਾ ਜੀ, ਇਹ ਜਿਹੜੇ ਕਲਰ ਮੇਬੀ ਇਹ ਵੀ ਸੂਟ ਲਿਮਟਿਡ ਹੀ ਹੋਣੇ ਆ। ਤੁਹਾਨੂੰ ਇੱਕ ਰੰਗ ਦੇ ਵਿੱਚ ਤਿੰਨ ਤਿੰਨ ਸੈੱਟ, ਤਿੰਨ ਤਿੰਨ ਦਾ ਸੈੱਟ ਹੈ ਮੇਰੇ ਕੋਲ, ਮਤਲਬ ਇੱਕ ਸੂਟ ਤਿੰਨ ਰੰਗ ਅਵੇਲੇਬਲ ਕਰਦਾ ਹੈਗਾ। ਸੋ ਲਿਮਟਿਡ ਹੀ ਹੋਇਆ। ਸੋ ਕਸਟਮਰਸ ਨੂੰ ਅਗਰ ਤਿੰਨ ਕਸਟਮਰ ਸੇਮ ਸੂਟ ਮੰਗਦੇ ਤੇ ਚੌਥੇ ਨੂੰ ਨਹੀਂ ਮਿਲੇਗਾ। ਸੋ ਆਪਣੇ ਆਰਡਰ ਜਲਦੀ ਜਲਦੀ ਬੁੱਕ ਕਰ ਲੈਣਾ। ਇਹ ਹੈ ਜੀ ਲੈਮਨ ਯੈਲੋ, ਇਸ ਦੀ ਸ਼ਰਟ ਤੇ ਆ ਇਸ ਦੀ ਹੈ ਬਾਟਮ। ਮੇਬੀ ਕਈ ਵਾਰ ਨਾ ਬਾਟਮ ਪੁੱਠੀ ਸ਼ੋ ਹੋ ਜਾਂਦੀ ਹੁੰਦੀ ਹੈ। ਹਾਂਜੀ, ਇਹ ਇਸ ਦੀ ਬਾਟਮ ਹੈ, ਆ ਇਸ ਦੀ ਸ਼ਰਟ ਹੈ। ਬੇਸ ਇਸ ਦਾ ਆਫ ਵਾਈਟ ਰਹੂਗਾ ਤੇ ਆ ਇਸ ਦਾ ਦੁਪੱਟਾ ਹੈ। ਦੁਪੱਟਾ ਸੇਮ ਹੀ ਜੋ ਮੈਂ ਤੁਹਾਨੂੰ ਪਹਿਲਾਂ ਲੈਮਨ ਯੈਲੋ ਪਹਿਲਾਂ ਵਾਲੇ ਪ੍ਰਿੰਟ 'ਚ ਦਿਖਾਇਆ, ਦੁਪੱਟੇ ਵਿੱਚ ਕੋਈ ਚੇਂਜ ਨਹੀਂ ਹੈ। ਪੁੱਠਾ ਸੀਗਾ ਜੀ। ਇਹ ਦੇਖੋ, ਬਹੁਤ ਸੋਹਣਾ ਦੁਪੱਟਾ ਹੈ। ਇਸ ਦੇ ਵਿੱਚ ਨਾ ਮਤਲਬ ਇੱਕ ਵੱਖਰੀ ਹੀ ਕੁਆਲਿਟੀ, ਵੱਖਰੀ ਵੱਖਰੀ ਹੀ ਇੱਕ ਸਰਦਾਰੀ ਜੀ ਲੁੱਕ ਹੈ ਜਿਹੜੀ ਉਹ ਝਲਕਦੀ ਹੈ। ਸੋ ਆ ਜਾਂਦਾ ਜੀ ਇਸ ਦੇ ਵਿੱਚ ਲਾਸਟ ਕਲਰ ਸਕਾਈ ਬਲੂ। ਇਸ ਨੂੰ ਵੀ ਜਲਦੀ ਓਪਨ ਕਰ ਲਈਏ।
ਨਵੇਂ ਨਵੇਂ ਕਲਰ, ਨਵੇਂ ਡਿਜ਼ਾਈਨ ਮੈਂ ਤੁਹਾਡੇ ਨਾਲ ਹੁਣ ਜਲਦੀ ਜਲਦੀ ਸ਼ੇਅਰ ਕਰਦੀ ਰਹੂੰਗੀ, ਤਾਂ ਜੋ ਮੈਂ ਇਹ ਸੀਜ਼ਨ ਮੇਰਾ ਤੁਹਾਡੇ ਪਿਆਰ ਤੇ ਰਿਸਪੌਂਸ ਦੇ ਸਿਰ ਤੇ ਮਨ ਹੋਇਆ ਕਿ ਮੈਂ ਇਹ ਸੀਜ਼ਨ ਜ਼ਰੂਰ ਕਮਾ ਲਾਂ। ਇਸ ਸੀਜ਼ਨ ਦੇ ਵਿੱਚੋਂ ਮੈਨੂੰ ਲੱਗਦਾ ਕਿ ਮੈਂ ਥੋੜਾ ਬਹੁਤਾ ਅਗਰ ਕਮਾ ਲੂੰਗੀ ਤਾਂ ਆਪਣੀਆਂ ਬਹੁਤ ਸਾਰੀਆਂ ਹੋਰ ਵੀ ਅੱਗੇ ਜੋ ਮੈਂ ਕੰਮ ਕਰਨਾ ਉਸ ਦੇ ਵਿੱਚ ਇਨਵੈਸਟ ਅੱਛੀ ਹੋ ਜਾਣੀ ਹੈ ਮੇਰੀ ਇਨਵੈਸਟਮੈਂਟ। ਆ ਦੇਖੋ ਜੀ, ਇਹ ਇਸ ਦੇ ਨਾਲ ਬਾਟਮ ਹੈ ਜ਼ਿਗਜ਼ੈਗ ਵਾਲੀ, ਇਹ ਇਸ ਦੀ ਬਾਟਮ, ਇਹ ਇਸ ਦਾ ਸਕਾਈ ਬਲੂ ਸੂਟ ਹੈ ਤੇ ਆ ਇਸ ਦੀ ਜੀ ਸੂਟ, ਸੌਰੀ ਸ਼ਰਟ ਹੈ ਤੇ ਆ ਇਸ ਦੀ ਚੁੰਨੀ। ਆ ਲਓ ਜੀ, ਡਬਲ ਤਹਿ ਲੱਗੀ ਹੋਈ ਹੈ ਇਸ ਦੀ। ਇਹ ਇਸ ਦਾ ਸਕਾਈ ਬਲੂ ਟੱਚ ਰਹੂਗਾ ਇਸ ਦੇ ਵਿੱਚ। ਸੋਹਣਾ ਜੀ। ਇਸ ਨੂੰ ਤੁਸੀਂ ਡਬਲ ਫੋਲਡ ਕਰਕੇ ਵੀ ਸਾਈਡ ਦੇ ਉੱਪਰ ਵੀ ਲੈ ਸਕਦੇ ਹੋ, ਤੁਸੀਂ ਡਬਲ ਟ੍ਰਿਪਲ ਫੋਲਡ ਦੇ ਵਿੱਚ ਵੀ ਇਸ ਨੂੰ ਸਾਈਡ ਦੇ ਉੱਪਰ ਵੇਅਰ ਕਰ ਸਕਦੇ ਹੋ, ਤੁਸੀਂ ਕਿਵੇਂ ਵੀ ਇਹਨੂੰ ਲੈ ਸਕਦੇ ਹੋ। ਖੁੱਲਾ ਡੁੱਲਾ ਦੁਪੱਟਾ ਤੁਹਾਨੂੰ ਮਿਲ ਰਿਹਾ। ਬਹੁਤ ਸਾਰੇ ਕਹਿੰਦੇ ਆ ਕਿ ਸਾਨੂੰ ਛੋਟੇ ਵਰ ਦਾ ਦੁਪੱਟਾ ਚੰਗਾ ਨਹੀਂ ਲੱਗਦਾ। ਲਓ ਜੀ, ਆਹ ਸੀਗੇ ਆਪਣੇ ਅੱਜ 8 ਸੂਟ ਤੇ ਭੱਜ ਕੇ ਤੁਸੀਂ ਆਪਣੇ ਆਰਡਰ ਬੁੱਕ ਕਰ ਲਓ ਜੀ ਤੇ ਇਸ ਆਫਰ ਦਾ ਲਾਭ ਉਠਾ ਸਕਦੇ ਹੋ ਤੁਸੀਂ। ਤੇ ਮਿਲਦੇ ਹਾਂ ਜੀ ਆਪਾਂ ਨੈਕਸਟ ਵੀਡੀਓ ਦੇ ਵਿੱਚ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ ਜਾਂ ਨਵੇਂ ਬਲੌਗ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।